ਹਰ ਆਗੂ ਦੇ, ਹਰ ਵੋਟਰ ਦੀ ਸਟੇਟ ਲੀਡਰਸ਼ਿਪ ਉਹਨਾਂ ਦੀ ਜਿੱਤ ਆ ਜਿਨ੍ਹਾਂ ਨੇ ਇਹਦੀ ਇਲੈਕਸ਼ਨ ਨੂੰ ਪੂਰਾ ਯੂਨਾਈਟਿਡ ਹੋ ਕੇ ਯੂਨਾਈਟਿਡ ਹੋ ਕੇ ਲੜਿਆ ਤੇ ਜਿਹਦਾ ਨਤੀਜਾ ਪੋਜ਼ਿਟਿਵ ਆਇਆ।
ਹਾਂ, ਵਰਕਰ ਤੋਂ ਅੱਜ ਐਮਐਲਏ ਬਣੇ ਹੋ ਸਤਾਈ ਸਾਲਾਂ ਦੇ ਬਾਅਦ, ਕੀ ਕਹਿਣਾ?
ਚਲੋ ਇਹ ਖੁਸ਼ੀ ਤਾਂ ਹੈ, ਇਹਦਾ ਵੱਖਰਾ ਅਨੁਭਵ ਹੈ ਇਸ ਖੁਸ਼ੀ ਦਾ, ਤੇ ਬੜਾ ਲੰਮਾ ਸਮਾਂ ਹੋ ਗਿਆ ਸੀ ਸਟਰਗਲ ਕਰਦੇ ਆ ਤੇ ਇੱਕ ਪਹਿਲੀ ਵਾਰ ਪ੍ਰਮਾਤਮਾ ਨੇ ਜਿਹੜਾ ਇਹ ਵਡਿਆਈ ਬਖਸ਼ੀ ਹੈ, ਇਹਦੇ ਲਈ ਬੜੀ ਖੁਸ਼ੀ ਹੈ।
ਹਾਂ ਹੂੰ ਹੂੰ ਥੱਲੇ ਕਰ ਲਓ ਯਾਰ ਮਾੜੇ ਮਾੜੇ,
ਆਮ ਆਦਮੀ ਪਾਰਟੀ ਦੀ ਹੌਟ ਸੀਟ ਮੰਨੀ ਜਾ ਰਹੀ ਸੀ, ਆਮ ਆਦਮੀ ਪਾਰਟੀ
ਇਹ ਆਮ ਵਰਕਰ ਦੀ ਜਿੱਤ ਹੋਈ ਹੈ ਜੀ।
ਬਾਈ ਬਾਈ ਪਰਾਂ ਕਰੀ ਮੜਾ ਯਾਰ।
ਜੀ ਹਾਂਜੀ ਹਾਂ ਜੀ, ਆਮ ਵਰਕਰ ਦੀ ਜਿੱਤ ਹੈ। ਇੱਕ ਵਰਕਰ ਨੂੰ
ਉਹ ਮੂੰਹ 'ਚ ਤਾਂ ਨਾ ਪਾਓ ਯਾਰ, ਥੋੜਾ ਥੋੜਾ ਥੱਲੇ ਕਰ ਲਓ ਯਾਰ, ਆਈਡੀਆਂ
ਕੰਫਰਟੇਬਲ ਖੜਨ ਦੇ ਥੋੜਾ ਜਿਹਾ।
ਕੰਫਰਟੇਬਲ ਖੜਨ ਦੋ ਯਾਰ, ਤਾਂ ਹੀ ਗੱਲ ਕਰਨਗੇ।
ਦੇਖੋ ਮੈਂ ਜਿਹੜੇ ਇੱਥੋਂ ਦੇ ਲੋਕਾਂ ਦੀ ਜਿਹਨਾਂ ਨੇ ਮੇਰੇ ਤੇ ਭਰੋਸਾ ਕੀਤਾ, ਉਹ ਭਰੋਸੇ ਨੂੰ ਮੈਂ ਟੁੱਟਣ ਨਹੀਂ ਦਊਂਗਾ।
ਟੈਲੀ ਕਰ ਲਓ ਯਾਰ, ਟੈਲੀ ਕਰ ਲਓ ਉਹਨੂੰ।
ਇਹਨਾਂ ਲੋਕਾਂ ਨੂੰ ਜਿਹੜੀ ਜੋ ਵੀ ਇਹਨਾਂ ਦੀ ਲੜਾਈ ਹੋ, ਜੋ ਵੀ ਇਹਨਾਂ ਸਮੱਸਿਆਵਾਂ ਹੋਣਗੀਆਂ, ਉਹਨਾਂ ਦਾ ਮੈਂ ਪਹਿਲ ਦੇਗਾ, ਉਹਨਾਂ ਦੀ ਸਾਰਿਆਂ ਦੀ ਰਾਏ ਲੈ ਕੇ ਉਹਨੂੰ ਕੀ ਸਮੱਸਿਆ ਨੂੰ ਕਿਸ ਤਰ੍ਹਾਂ ਅਸੀਂ ਹੱਲ ਕਰਾ ਸਕਦੇ ਹਾਂ, ਉਹਨਾਂ ਲੋਕਾਂ ਦੀ ਰਾਏ ਨਾਲ ਸਾਰਾ ਰੋਡ ਮੈਪ ਬਣਾ ਕੇ ਇਹਨਾਂ ਲੋਕਾਂ ਦੀ ਆਵਾਜ਼ ਮੈਂ ਵਿਧਾਨ ਵਿਧਾਨ ਸਭਾ 'ਚ ਉਠਾਊਂਗਾ।
ਭਾਜੀ ਥੱਲੇ ਕਰਿਓ ਮਾੜੀ, ਥੱਲੇ ਸਾਰੀ ਥੱਲੇ ਕਰ ਲਓ, ਹੌਲੀ ਹੌਲੀ ਭਰਾਓ।
ਜੇਕਰ ਮੈਨੂੰ ਸੜਕਾਂ ਤੇ ਵੀ ਬੈਠਣਾ ਪਿਆ ਇਹਨਾਂ ਲੋਕਾਂ ਦੀ ਲੜਾਈ ਲੜਨ ਵਾਸਤੇ, ਤਾਂ ਮੈਂ ਸੜਕਾਂ ਤੇ ਵੀ ਬਹਿ ਕੇ ਲੜਾਂਗਾ।
ਸ਼ਹਿਰ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ ਕਾਲਾ ਜੀ? ਜਿਵੇਂ ਹੁਣ
ਦੇਖੋ ਹਜੇ ਮੈਂ ਘਰੋਂ ਸਿੱਧਾ ਇੱਥੇ ਆਇਆ, ਘਰੇ ਕਾਫੀ ਜ਼ਿਆਦਾ ਰੌਣਕ ਮੇਲਾ ਲੱਗਿਆ ਹੋਇਆ ਪ੍ਰਮਾਤਮਾ ਦੀ ਕਿਰਪਾ ਦੇ ਨਾਲ।
ਹੂੰ
ਹੁਣ ਘਰੇ ਚੱਲੇ, ਉਦੋਂ ਮੁੜ ਕੇ ਜਿਹੜੇ ਮੇਰੇ ਸਾਥੀ ਆ ਜਾਂ ਸਾਡੀ ਲੀਡਰਸ਼ਿਪ ਆ ਉਹ ਆ ਰਹੀ ਹੈ, ਤੇ ਉਸ ਹਿਸਾਬ ਨਾਲ ਵੀ ਅਗਲਾ ਪ੍ਰੋਗਰਾਮ ਕੀ ਬਣਦਾ, ਕਿੱਥੇ ਮੱਥਾ ਟੇਕਣ ਜਾਣਾ, ਕਿੱਦਾਂ ਸ਼ਹਿਰ ਜਾਣਾ, ਉਹ ਜਿਹੜਾ ਸਾਰਾ ਟੂਰ ਉਹ ਬਣਾਉਣਗੇ।
ਹੂੰ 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 ਰਾਜਾ ਵੜਿੰਗ ਜੀ ਪਹੁੰਚ ਰਹੇ ਨੇ ਇੱਥੇ ਤੁਹਾਡੇ?
ਰਾਜਾ ਵੜਿੰਗ ਨਾਲ ਅੱਜ ਮੇਰੀ ਗੱਲ ਨਹੀਂ ਹੋਈ, ਤੇ ਜਦੋਂ ਹੀ ਇੱਕਦਮ ਇਲੈਕਸ਼ਨ ਦਾ ਜਿਹੜਾ ਰਿਜ਼ਲਟ ਡਿਕਲੇਅਰ ਹੋਇਆ ਤਾਂ ਉਦੋਂ ਤੋਂ ਲੈ ਕੇ ਜਿਹੜਾ ਕਾਫੀ ਜ਼ਿਆਦਾ ਜਿਹੜਾ ਘਰੇ ਇਕੱਠ ਬੱਟ ਦੇ ਵਿੱਚ ਵਧਾਈਆਂ ਦੇਣ 'ਚ ਮੈਂ ਬਿਜੀ ਰਿਹਾ ਲੈਣ ਲੈਣ ਦੇ ਵਿੱਚ।
ਹੂੰ ਹੂੰ ਤਿੰਨ ਸੀਟਾਂ ਦੇ ਵਿੱਚੋਂ ਇੱਕ ਸੀਟ ਕਾਂਗਰਸ ਦੇ ਹਿੱਸੇ ਆਈ ਹੈ, ਉਹ ਵੀ ਤੁਹਾਡੀ।
ਜੀ।
ਕੀ ਕਿੱਦਾਂ ਦਾ ਜਿਹੜਾ ਕਿਸੇ ਹੁਣ ਤੱਕ, ਕਿਉਂਕਿ ਇੱਕ ਸੀਟ ਕਾਂਗਰਸ ਨੂੰ ਮਿਲੀ ਹੈ, ਕਿਸੇ ਸੀਨੀਅਰ ਲੀਡਰ ਦਾ ਤੁਹਾਨੂੰ ਮੁਬਾਰਕਾਂ ਵਗੈਰਾ ਆਈਆਂ?
ਜਿਹੜੀ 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 ਹਾਂ ਜੀ, ਸਾਰੀ ਲੀਡਰਸ਼ਿਪ ਮੇਰੇ ਨਾਲ ਕੰਟੈਕਟ ਦੇ ਵਿੱਚ ਹੈ। ਪ੍ਰਤਾਪ ਸਿੰਘ ਬਾਜਵਾ ਦਾ ਫੋਨ ਆਇਆ, ਵਿਜੇਂਦਰ ਸਿੰਗਲਾ ਜੀ ਨਾਲ ਗੱਲ ਹੋਈ, ਚੰਨੀ ਸਾਹਿਬ ਦਾ ਵੀ ਫੋਨ ਆਇਆ। ਤਾਂ ਜਿਹੜੀ ਇੱਕ ਤਾਂ ਜਿਹੜੀ ਆਪਣਾ ਜਿਹੜੀ ਇਹ ਜਿੱਤ ਆ ਬਰਨਾਲੇ ਦੀ, ਜਿਹੜੀ ਇਹ ਪੰਜਾਬ ਜਿਹੜੇ ਦੋ ਹਜ਼ਾਰ ਸਤਾਈ ਦਾ ਮੁੱਢ ਵੱਜੂਗੀ ਬੰਨੂਗੀ, ਤੇ ਇਹ ਇਕੱਲੇ ਬਰਨਾਲੇ ਦੀ ਜਿੱਤ ਨਹੀਂ ਹੈ, ਸਮੁੱਚੇ ਪੰਜਾਬ ਦੀ ਜਿੱਤ ਆ।
ਹੂੰ
ਕੁਲਦੀਪ ਜੀ, ਕੁਲਦੀਪ ਜੀ,
ਤੇ ਕਿਹੜੇ ਕੰਮ ਨੇ ਜਿਹੜੇ ਜ਼ਿਹਨ ਦੇ ਵਿੱਚ ਰੱਖੇ ਨੇ ਬਰਨਾਲੇ ਦੇ ਲਈ, ਕਿਹੜੇ ਕੰਮ ਨੇ?
ਦੇਖੋ ਇੱਥੇ ਜਿਹੜੀਆਂ ਅੱਜ ਦਾ ਬੇਸਿਕ ਨੀਡ ਨਾਲ ਜੂਝ ਰਿਹਾ ਬਰਨਾਲਾ, ਚਾਹੇ ਉਹ ਪੀਣ ਵਾਲੇ ਪਾਣੀ ਦੀ ਹੋਵੇ, ਚਾਹੇ ਸੀਵਰੇਜ ਦੀ ਗੱਲ ਹੋਵੇ, ਤੇ ਜਾਂ ਜਿਵੇਂ ਸਕੂਲ ਐਜੂਕੇਸ਼ਨ ਦੀ ਗੱਲ ਹੋਵੇ, ਜਿਹੜੇ ਵੱਡੇ ਵੱਡੇ ਦਾਅਵੇ ਕੀਤੇ ਸੀ ਜਿਹੜੇ ਗਵਰਨਮੈਂਟ ਦੇ ਸਕੂਲਾਂ ਨੂੰ ਪ੍ਰਾਈਵੇਟ ਸਕੂਲਾਂ ਨੂੰ ਵਧੀਆ ਬਣਾ ਦਾਂਗੇ, ਚਾਹੇ ਮੁਹੱਲਾ ਕਲੀਨਿਕਾਂ ਦੀ ਗੱਲ ਕੀਤੀ ਸੀ ਵੀ ਫ੍ਰੀ ਇਲਾਜ ਹੋਊਗਾ, ਤੇ ਜਿਹੜੇ ਹੋਰ ਵੱਡੀਆਂ ਵੱਡੀਆਂ ਕਮਿਟਮੈਂਟ ਸੀਗੀਆਂ, ਜਿਵੇਂ ਰਿਟਾਇਰਡ ਮੁਲਾਜ਼ਮਾਂ ਨੂੰ ਕਿਹਾ ਸੀ ਤੁਹਾਡੀ ਓਲਡ ਪੈਨਸ਼ਨ ਸਕੀਮ ਲਾਗੂ ਕਰਾਂਗੇ, ਉਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਮੈਂ ਜਿਹੜੇ
ਹੂੰ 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 ਮੜਾ ਜਿਹਾ
ਹਾਂ, ਫਿਰ
ਲੋਕਾਂ
ਆਮ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਤੁਸੀਂ ਕਾਂਗਰਸ ਦੇ ਸਿੰਗਲ ਮੋਬਾਈਲ, ਕੀ ਲੱਗਦਾ ਤੁਹਾਨੂੰ ਕਿ ਜਿਹੜੀ
ਦੇਖੋ ਐਮਐਲਏ ਦੇ ਵਿੱਚ ਦਮ ਹੋਣਾ ਚਾਹੀਦਾ, ਸਾਰਾ ਕੁਝ ਕਰਾ ਲੈਂਦਾ। ਮੈਂ ਮੈਂ ਮੇਰੇ ਵਿੱਚ ਦਮ ਹੈਗਾ।
ਗਿੱਦੜ ਗਿੱਦੜ ਬਾਹ ਕੁਲਦੀਪ ਸਿੰਘ ਕਾਲਾ ਢਿੱਲੋਂ ਜਿੰਦਾਬਾਦ, ਕੁਲਦੀਪ ਸਿੰਘ ਕਾਲਾ ਢਿੱਲੋਂ।
ਮੈਂ ਮੈਂ ਹਰ ਆਗੂ ਦੇ, ਹਰ ਵੋਟਰ ਦੀ ਸਟੇਟ ਲੀਡਰਸ਼ਿਪ ਉਹਨਾਂ ਦੀ ਜਿੱਤ ਆ ਜਿਨ੍ਹਾਂ ਨੇ ਇਹਦੀ ਇਲੈਕਸ਼ਨ ਨੂੰ ਪੂਰਾ ਯੂਨਾਈਟਿਡ ਹੋ ਕੇ ਯੂਨਾਈਟਿਡ ਹੋ ਕੇ ਲੜਿਆ ਤੇ ਜਿਹਦਾ ਨਤੀਜਾ ਪੋਜ਼ਿਟਿਵ ਆਇਆ।
ਹਾਂ ਵਰਕਰ ਤੋਂ ਅੱਜ ਐਮਐਲਏ ਬਣੇ ਹੋ ਸਤਾਈ ਸਾਲਾਂ ਦੇ ਬਾਅਦ, ਕੀ ਕਹਿਣਾ?
ਚਲੋ ਇਹ ਖੁਸ਼ੀ ਤਾਂ ਹੈ, ਇਹਦਾ ਵੱਖਰਾ ਅਨੁਭਵ ਹੈ ਇਸ ਖੁਸ਼ੀ ਦਾ, ਤੇ ਬੜਾ ਲੰਮਾ ਸਮਾਂ ਹੋ ਗਿਆ ਸੀ ਸਟਰਗਲ ਕਰਦੇ ਆ ਤੇ ਇੱਕ ਪਹਿਲੀ ਵਾਰ ਪ੍ਰਮਾਤਮਾ ਨੇ ਜਿਹੜਾ ਇਹ ਵਡਿਆਈ ਬਖਸ਼ੀ ਹੈ, ਉਹਦੇ ਲਈ ਬੜੀ ਖੁਸ਼ੀ ਹੈ।
ਹਾਂ। ਹੂੰ ਹੂੰ ਥੱਲੇ ਕਰ ਲਓ ਯਾਰ ਮਾੜੇ ਮਾੜੇ।
ਆਮ ਆਦਮੀ ਪਾਰਟੀ ਦੀ ਹੋਰ ਸੀਟ ਮੰਨੀ ਜਾ ਰਹੀ ਸੀ, ਆਮ ਆਦਮੀ ਪਾਰਟੀ
ਇਹ ਆਮ ਵਰਕਰ ਦੀ ਜਿੱਤ ਹੋਈ ਹੈ ਜੀ।
ਬਾਈ ਬਾਈ ਪਰਾਂ ਕਰੀ ਮੜਾ ਯਾਰ।
ਜੀ ਹਾਂਜੀ ਹਾਂਜੀ ਜੀ, ਆਮ ਵਰਕਰ ਦੀ ਜਿੱਤ ਹੈ। ਇੱਕ ਵਰਕਰ ਨੂੰ
ਉਹ ਮੂੰਹ 'ਚ ਤਾਂ ਨਾ ਪਾਓ ਯਾਰ, ਥੋੜਾ ਥੋੜਾ ਥੱਲੇ ਕਰ ਲਓ ਯਾਰ ਆਈਡੀਆਂ।
ਕੰਫਰਟੇਬਲ ਖੜਨ ਦੇ ਥੋੜਾ ਜਿਹਾ।
ਕੰਫਰਟੇਬਲ ਖੜਨ ਦੋ ਯਾਰ, ਤਾਂ ਹੀ ਗੱਲ ਕਰਨਗੇ।
ਹਾਂਜੀ ਦੇਖੋ, ਮੈਂ ਜਿਹੜੇ ਇੱਥੋਂ ਦੇ ਲੋਕਾਂ ਦੀ ਜਿਹਨਾਂ ਨੇ ਮੇਰੇ ਤੇ ਭਰੋਸਾ ਕੀਤਾ, ਉਹ ਭਰੋਸੇ ਨੂੰ ਮੈਂ ਕਦੇ ਟੁੱਟਣ ਨਹੀਂ ਦਊਂਗਾ।
ਟੈਲੀ ਕਰ ਲਓ ਯਾਰ, ਟੈਲੀ ਕਰ ਲਓ ਉਹਨੂੰ।
ਇਹਨਾਂ ਲੋਕਾਂ ਨੂੰ ਜਿਹੜੀ ਜੋ ਵੀ ਇਹਨਾਂ ਦੀ ਲੜਾਈ ਹੋਈ, ਜੋ ਵੀ ਇਹਨਾਂ ਸਮੱਸਿਆਵਾਂ ਹੋਣਗੀਆਂ, ਉਹਨਾਂ ਜੋ ਮੈਂ ਸ਼ਹਿਰ ਹੈਗਾ, ਉਹਨਾਂ ਦੀ ਸਾਰਿਆਂ ਦੀ ਰਾਏ ਲੈ ਕੇ ਉਹਨੂੰ ਕੀ ਸਮੱਸਿਆ ਨੂੰ ਕਿਸ ਤਰ੍ਹਾਂ ਅਸੀਂ ਹੱਲ ਕਰਾ ਸਕਦੇ ਹਾਂ, ਉਹਨਾਂ ਲੋਕਾਂ ਦੀ ਰਾਏ ਨਾਲ ਸਾਰਾ ਰੋਡ ਮੈਪ ਬਣਾ ਕੇ ਇਹਨਾਂ ਲੋਕਾਂ ਦੀ ਆਵਾਜ਼ ਮੈਂ ਵਿਧਾਨ ਵਿਧਾਨ ਸਭਾ 'ਚ ਉਠਾਊਂਗਾ।
ਬਾਜੀ ਥੱਲੇ ਕਰਿਓ ਮਾੜੀ, ਥੱਲੇ ਸਾਰੀ ਥੱਲੇ ਕਰ ਲਓ, ਹੌਲੀ ਹੌਲੀ ਭਰਾਓ।
ਜੇਕਰ ਮੈਨੂੰ ਸੜਕਾਂ ਤੇ ਵੀ ਬੈਠਣਾ ਪਿਆ ਇਹਨਾਂ ਲੋਕਾਂ ਦੀ ਲੜਾਈ ਲੜਨ ਵਾਸਤੇ, ਤਾਂ ਮੈਂ ਸੜਕਾਂ ਤੇ ਵੀ ਬਹਿ ਕੇ ਲੜਾਂਗਾ।
ਸ਼ਹਿਰ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ ਅਹ, ਕਾਲਾ ਜੀ, ਜਿਵੇਂ ਹੁਣ ਜਿ-
ਪਾਣੀ ਸਮੱਸਿਆ ਬੜੀ ਵੱਡੀ ਹੈ, ਪਾਣੀ ਪੀਣ ਦੀ ਸਮੱਸਿਆ। ਦੇਖੋ, ਹਜੇ ਮੈਂ ਘਰੋਂ ਸਿੱਧਾ ਇੱਥੇ ਆਇਆ, ਘਰੇ ਕਾਫੀ ਜ਼ਿਆਦਾ ਰੌਣਕ ਮੇਲਾ ਲੱਗਿਆ ਹੋਇਆ ਪ੍ਰਮਾਤਮਾ ਦੀ ਕਿਰਪਾ ਦੇ ਨਾਲ।
ਹੂੰ
ਹੁਣ ਘਰੇ ਚੱਲੇ, ਉਦੋਂ ਮੁੜ ਕੇ ਜਿਹੜੇ ਮੇਰੇ ਸਾਥੀ ਆ ਜਾਂ ਸਾਡੀ ਲੀਡਰਸ਼ਿਪ ਆ, ਉਹ ਆ ਰਹੀ ਹੈ ਤੇ ਉਸ ਹਿਸਾਬ ਨਾਲ ਵੀ ਅਗਲਾ ਪ੍ਰੋਗਰਾਮ ਕੀ ਬਣਦਾ, ਕਿੱਥੇ ਮੱਥਾ ਟੇਕਣ ਜਾਣਾ, ਕਿੱਦਾਂ ਸ਼ਹਿਰ ਜਾਣਾ, ਉਹ ਜਿਹੜਾ ਸਾਰਾ ਟੂਰ ਉਹ ਬਣਾਉਣਗੇ।
ਹੂੰ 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 ਰਾਜਾ ਵੜਿੰਗ ਜੀ ਪਹੁੰਚ ਰਹੇ ਨੇ ਇੱਥੇ ਤੁਹਾਡੇ?
ਰਾਜਾ ਵੜਿੰਗ ਨਾਲ ਅੱਜ ਮੇਰੀ ਗੱਲ ਨਹੀਂ ਹੋਈ ਤੇ ਜਦੋਂ ਹੀ ਇੱਕਦਮ ਇਲੈਕਸ਼ਨ ਦਾ ਇਹ, ਮ, ਜਿਹੜਾ ਰਿਜ਼ਲਟ ਡਿਕਲੇਅਰ ਹੋਇਆ ਤਾਂ ਉਦੋਂ ਤੋਂ ਲੈ ਕੇ ਜਿਹੜਾ ਕਾਫੀ ਜ਼ਿਆਦਾ ਜਿਹੜਾ ਘਰੇ ਇਕੱਠ ਬੱਠ ਦੇ ਵਿੱਚ ਵਧਾਈਆਂ ਦੇਣ 'ਚ ਮੈਂ ਬਿਜੀ ਰਿਹਾ, ਲੈਣ ਲੈਣ ਦੇ ਵਿੱਚ।
ਹੂੰ ਹੂੰ ਤਿੰਨ ਸੀਟਾਂ ਦੇ ਵਿੱਚੋਂ ਇੱਕ ਸੀਟ ਕਾਂਗਰਸ ਦੇ ਹਿੱਸੇ ਆਈ ਹੈ, ਉਹ ਵੀ ਤੁਹਾਡੀ।
ਜੀ।
ਕੀ ਅਹ, ਕਿੱਦਾਂ ਦਾ ਜਿਹੜਾ ਕਿਸੇ ਹੁਣ ਤੱਕ, ਕਿਉਂਕਿ ਇੱਕ ਸੀਟ ਕਾਂਗਰਸ ਨੂੰ ਮਿਲੀ ਹੈ, ਕਿਸੇ ਸੀਨੀਅਰ ਲੀਡਰ ਦਾ ਤੁਹਾਨੂੰ ਮੁਬਾਰਕਾਂ ਵਗੈਰਾ ਆਈਆਂ?
ਜਿਹੜੀ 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 ਹਾਂ ਜੀ, ਸਾਰੀ ਲੀਡਰਸ਼ਿਪ ਮੇਰੇ ਨਾਲ ਕੰਟੈਕਟ ਦੇ ਵਿੱਚ ਹੈ। ਪ੍ਰਤਾਪ ਸਿੰਘ ਬਾਜਵਾ ਦਾ ਫੋਨ ਆਇਆ, ਵਿਜੇਂਦਰ ਸਿੰਗਲਾ ਜੀ ਨਾਲ ਗੱਲ ਹੋਈ ਹੈ, ਚੰਨੀ ਸਾਹਿਬ ਦਾ ਵੀ ਫੋਨ ਆਇਆ। ਤਾਂ ਜਿਹੜੀ ਇੱਕ ਤਾਂ ਜਿਹੜੀ ਅ, ਆਪਣਾ ਜਿਹੜੀ ਇਹ ਜਿੱਤ ਆ ਬਰਨਾਲੇ ਦੀ, ਜਿਹੜੀ ਇਹ ਪੰਜਾਬ ਜਿਹੜੇ ਦੋ ਹਜ਼ਾਰ ਸਤਾਈ ਦਾ ਮੁੱਢ ਵੱਜੂਗੀ ਬੰਨੂਗੀ, ਤੇ ਇਹ ਇਕੱਲੇ ਬਰਨਾਲੇ ਦੀ ਜਿੱਤ ਨਹੀਂ ਹੈ, ਸਮੁੱਚੇ ਪੰਜਾਬ ਦੀ ਜਿੱਤ ਆ।
ਹੂੰ
ਕੁਲਦੀਪ ਜੀ, ਕੁਲਦੀਪ ਜੀ,
ਤੇ ਕਿਹੜੇ ਕੰਮ ਨੇ ਜਿਹੜੇ ਜ਼ਿਹਨ ਦੇ ਵਿੱਚ ਰੱਖੇ ਨੇ ਬਰਨਾਲੇ ਦੇ ਲਈ, ਕਿਹੜੇ ਕੰਮ ਨੇ?
ਦੇਖੋ, ਇੱਥੇ ਜਿਹੜੀਆਂ ਅੱਜ ਦਾ ਬੇਸਿਕ ਨੀਡ ਨਾਲ ਜੂਝ ਰਿਹਾ barnala, ਚਾਹੇ ਉਹ ਪੀਣ ਵਾਲੇ ਪਾਣੀ ਦੀ ਹੋਵੇ, ਚਾਹੇ ਸੀਵਰੇਜ ਦੀ ਗੱਲ ਹੋਵੇ, ਤੇ ਜਾਂ ਜਿਵੇਂ ਸਕੂਲ ਐਜੂਕੇਸ਼ਨ ਦੀ ਗੱਲ ਹੋਵੇ, ਜਿਹੜੇ ਨੇ ਵੱਡੇ ਵੱਡੇ ਦਾਅਵੇ ਕੀਤੇ ਸੀ ਜਿਹੜੇ ਗਵਰਨਮੈਂਟ ਦੇ ਸਕੂਲਾਂ ਨੂੰ ਪ੍ਰਾਈਵੇਟ ਸਕੂਲਾਂ ਨੂੰ ਵਧੀਆ ਬਣਾ ਦਾਂਗੇ, ਚਾਹੇ ਮੁਹੱਲਾ ਕਲੀਨਿਕਾਂ ਦੀ ਗੱਲ ਕੀਤੀ ਸੀ ਫ੍ਰੀ ਇਲਾਜ ਹੋਊਗਾ, ਤੇ ਜਿਹੜੇ ਹੋਰ ਵੱਡੀਆਂ ਵੱਡੀਆਂ ਕਮਿਟਮੈਂਟ ਸੀਗੀਆਂ, ਜਿਵੇਂ ਰਿਟਾਇਰਡ ਮੁਲਾਜ਼ਮਾਂ ਨੂੰ ਕਿਹਾ ਸੀ ਤੁਹਾਡੀ ਓਲਡ ਪੈਨਸ਼ਨ ਸਕੀਮ ਲਾਗੂ ਕਰਾਂਗੇ, ਅਹ ਉਹਨਾਂ
ਹੂੰ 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 ਹੂੰ
ਮੜਾ ਯਾਰ।
ਸਾਰੇ ਮੁੱਦਿਆਂ ਨੂੰ ਲੈ ਕੇ ਮੈਂ ਜਿਹੜੇ ਇੱਥੋਂ ਦੇ
ਹਾਂ, ਫਿਰ
ਆਮ
ਲੋਕਾਂ
ਸਾਰਿਆਂ
ਕੁਲਦੀਪ ਜੀ,
ਆਮ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਤੁਸੀਂ ਕਾਂਗਰਸ ਦੇ ਸਿੰਗਲ ਮੁਹਾਏ, ਕੀ ਲੱਗਦਾ ਤੁਹਾਨੂੰ ਕਿ ਜਿਹੜੀ ਅਹ,
ਦੇ ਚਿਹਰੇ ਮੂੰਹ ਖਵਾਉਣੀ ਤਾਂ ਨਹੀਂ ਆਈਡੀ।
ਦੇਖੋ, ਐਮਐਲਏ ਦੇ ਵਿੱਚ ਦਮ ਹੋਣਾ ਚਾਹੀਦਾ, ਸਾਰਾ ਕੁਝ ਕਰਾ ਲੈਂਦਾ। ਮੈਂ ਮੈਂ ਮੇਰੇ ਵਿੱਚ ਦਮ ਹੈਗਾ।
ਗਿੱਦੜ ਗਿੱਦੜ ਬਾਗ।
ਕੁਲਦੀਪ ਸਿੰਘ ਕਾਲਾ ਢਿੱਲੋਂ ਜਿੰਦਾਬਾਦ।
ਮੈਂ ਮੈਂ ਇਹੋ
ਕੁਲਦੀਪ ਸਿੰਘ ਕਾਲਾ ਢਿੱਲੋਂ।